ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਆ, ਉਹ ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਹਨ, ਕਿਉਂਕਿ ਇੱਕ ਚਲਾਕ ਵਿਅਕਤੀ ਇੱਕ ਦੁਕਾਨਦਾਰ ਨਾਲ ਚਲਾਕੀ ਖੇਡ ਗਿਆ ਹੈ। ਚਿਹਰੇ ਤੇ ਮਖੌਟਾ ਲਗਾ ਕੇ ਆਇਆ ਸ਼ਰੀਫੀ ਦਾ ਗ੍ਰਾਹਕ ਬਣ ਕੇ ਇੱਕ ਸੋਨੇ ਦੀ ਦੁਕਾਨ ਤੇ ਜਾਂਦਾ ਹੈ ਵਿਅਕਤੀ ਤੇ ਉੱਥੇ ਚਲਾਕੀ ਖੇਡ ਜਾਂਦਾ ਹੈ। ਇਹ ਤਾਂ ਉਹੀ ਗੱਲ ਹੋਈ ਕਿ ਮੂੰਹ ਮੇ ਰਾਮ ਰਾਮ ਤੇ ਬਗਲ ਮੇ ਛੁਰੀ। ਔਰ ਜਦੋਂ ਇਹ ਵਿਅਕਤੀ ਆਪਣੀ ਕਰੇਟਾ ਗੱਡੀ 'ਚ ਆਉਂਦਾ ਹੈ, ਦੁਕਾਨ ਦੇ ਅੰਦਰ ਦਾਖਲ ਹੁੰਦਾ, ਸੁਨਿਆਰੇ ਦੀ ਦੁਕਾਨ ਦੇ ਅੰਦਰ ਦਾਖਲ ਹੁੰਦਾ ਤੇ ਦੁਕਾਨ ਦੇ ਅੰਦਰ ਜਾ ਕੇ ਦੁਕਾਨਦਾਰ ਨੂੰ ਕਹਿੰਦਾ ਕਿ ਮੁੰਦੀਆਂ ਦਿਖਾਓ ਭਾਈ, ਮੈਂ ਮੁੰਦੀਆਂ ਲੈਣ ਆਇਆ। ਹੱਥ ਵਿੱਚ ਵੱਖੋ ਵੱਖ ਸਟਾਈਲ ਦੀਆਂ ਮੁੰਦੀਆਂ ਪਾ ਕੇ ਦੇਖਦਾ ਹੈ, ਦੋ ਚਾਰ ਹੱਥਾਂ 'ਚ ਫਸਾ ਵੀ ਲੈਂਦਾ ਹੈ, ਦੋ ਚਾਰ ਮੁੰਦੀਆਂ ਜਿਹੜੀਆਂ ਉਂਗਲਾਂ 'ਚ ਫਸਾ ਵੀ ਲੈਂਦਾ ਹੈ ਤੇ ਦੁਕਾਨਦਾਰ ਨੂੰ ਕਹਿੰਦਾ ਔਰ ਦਿਖਾਓ, ਹਾਲੇ ਹੋਰ ਦਿਖਾਓ। ਜਿੱਦੇ ਹੀ ਦੁਕਾਨਦਾਰ ਹੋਰ ਡੱਬਾ ਚੱਕਣ ਲੱਗਦਾ ਤੇ ਬਹਿਰੂਪੀਆ ਇਹ ਚਲਾਕ ਵਿਅਕਤੀ ਮੌਕਾ ਦੇਖ ਕੇ ਡੱਬਾ ਚੱਕ ਕੇ, 12 ਮੁੰਦੀਆਂ ਦਾ ਡੱਬਾ ਚੱਕ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਪੂਰੀ ਜਿਹੜੀ ਇਹ ਘਟਨਾ ਹੈ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ ਤੇ ਵਿਅਕਤੀ ਜਿਹੜਾ ਚਲਾਕ ਚੁਸਤ ਵਿਅਕਤੀ ਇਹ ਨੌਸਰਬਾਜ਼ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ। ਸਮਰਾਲੇ ਦੀ ਖੰਨਾ ਰੋਡ ਤੇ ਇੱਕ ਦੁਕਾਨ ਹੈ, ਉੱਥੇ ਪਹੁੰਚਦਾ ਹੈ ਤੇ ਦੁਕਾਨਦਾਰ ਨੂੰ ਬੇਵਕੂਫ ਬਣਾ ਕੇ, ਦੁਕਾਨਦਾਰ ਨੂੰ ਗੁੰਮਰਾਹ ਕਰਕੇ, ਉਸ ਦਾ ਵਿਸ਼ਵਾਸ ਜਿੱਤ ਕੇ, ਗ੍ਰਾਹਕ ਬਣ ਕੇ ਵਿਸ਼ਵਾਸ ਜਿੱਤ ਕੇ ਵਿਸ਼ਵਾਸਘਾਤ ਕਰ ਜਾਂਦਾ ਹੈ। ਦੁਕਾਨਦਾਰ ਤਾਂ ਇਹ ਸੋਚਦਾ ਹੈ ਕਿ ਜਿਹੜਾ ਵੀ ਦੁਕਾਨ ਤੇ ਬੰਦਾ ਆਂਦਾ, ਗ੍ਰਾਹਕ ਰੱਬ ਦਾ ਰੂਪ ਹੁੰਦਾ ਹੈ, ਲੇਕਿਨ ਇਹ ਤਾਂ ਚਲਾਕ ਬੰਦਾ ਮਖੌਟਾ ਲਾ ਕੇ ਆਇਆ ਸੀ ਚਿਹਰੇ ਤੇ, ਤੇ ਮੁੰਦੀਆਂ ਲੈ ਕੇ ਆਪਣੀ ਕਰੇਟਾ ਗੱਡੀ 'ਚ ਫਰਾਰ ਹੋ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਕੀ ਨਾਮ ਵੀ ਤੁਹਾਡਾ?
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ ਵੀਰੇ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਕੋਈ ਹਥਿਆਰ ਵੀ ਸੀ? ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ। 12 ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਰਿੰਗਾਂ।
ਪੂਰਾ ਡੱਬਾ ਲੈ ਕੇ
ਹਾਂਜੀ।
ਇਹ ਸੀ।
मंजेश कुमार।
ਕੀ ਨਾਮ ਹੈ ਤੁਹਾਡਾ?
मंजेश कुमार सर।
ਕਦੋਂ ਦੀ ਗੱਲ ਹੈ ਇਹ?
जी, 10-20 मिनट हो गए सर।
अच्छा, क्या मामला हुआ, कौन आया था?
नहीं, नहीं चिन्ह रहे सर। आए हुए थे, रिंगे दिखाए हैं, रिंगे लेकर भाग गए हैं। मैंने गड्डी खोली है, खोल नहीं पाए हैं। लॉक करके चारों रोड तक खरीदते चले गए हैं।
तब भी भाग गए।
कितनी रिंग थी?
हाँ जी।
कितनी रिंगें थी?
रिंग 9-10 थी।
उठा के भाग गए?
हाँ जी।
कितने जाने थे?
हाँ जी।
कितने जाने थे?
एक।
एक था?
हाँ जी, एक।
मोना था, सरदार था?
सरदार नहीं थी।
कोई हथियार था उसके पास?
नहीं पता।
कोई नहीं था।
नहीं पता सर।
ਸਾਡੇ ਜਿਹੜੇ ਬੰਧਨ ਜਿਊਲਰ ਹੈ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ 420 ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, 3-4 ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, 420, ਉਸ ਨੇਚਰ ਦਾ ਬੰਦਾ ਇਹ।
ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ PB 10 HY ਜਾਂ HA ਹੋ ਸਕਦਾ, 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।